ਸਾਧ ਸੰਗਤ ਜੀਓ, ਤੁਰਦੇ ਫਿਰਦੇ ਆ ਜਾਪ ਜਿਨ੍ਹਾਂ ਨੇ ਕੀਤਾ, ਕੁਝ ਕੁ ਦਿਨਾਂ ਦੇ ਵਿੱਚ ਹੀ ਉਹਨਾਂ ਦਾ ਸਾਰਾ ਕਾਰਜ ਪੂਰਾ ਹੋ ਗਿਆ। ਅਰਦਾਸ ਜ਼ਰੂਰ ਪ੍ਰਵਾਨ ਹੁੰਦੀ ਹੈ। ਸਾਧ ਸੰਗਤ, ਇਹ ਕਾਰਜ ਸਾਨੂੰ ਜ਼ਰੂਰ ਕਰਨੇ ਚਾਹੀਦੇ ਨੇ। The Gyan Tv channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਪਿਆਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ, ਸਾਰੇ ਜਾਣੇ ਚੈਨਲ ਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ। ਸੋ ਆਪਾਂ ਕੁਝ ਕੁ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮਿਹਰਾਮਤ ਕਰਦੇ ਨੇ। ਜਿਨ੍ਹਾਂ ਨੇ ਜਾਪ ਕੀਤਾ ਹੈ ਤੇ ਜਾਪ ਦੀ ਤਾਕਤ, ਜਾਪ ਦੀ ਸਮਰੱਥਾ ਉਹਨਾਂ ਦੇ ਉੱਤੇ ਜ਼ਰੂਰ ਰੰਗਤ ਲੈ ਕੇ ਆਈ ਹੈ। ਪਾਤਸ਼ਾਹ ਕਹਿੰਦੇ, ਜਿਸ ਪਤ ਰੱਖੈ ਸੱਚਾ ਸਾਹਿਬ, ਨਾਨਕ ਮੇਟ ਨਾ ਸਕੈ ਕੋਈ। ਜਿਸ ਮਨੁੱਖ ਦੀ ਇੱਜ਼ਤ ਮਾਲਕ ਆਪ ਰੱਖ ਲਏ, ਉਸ ਦੀ ਇੱਜ਼ਤ ਨੂੰ ਹੋਰ ਕੋਈ ਨਹੀਂ ਮਿਟਾ ਸਕਦਾ। ਪਿਆਰਿਓ, ਚਾਹੇ ਦੁਨੀਆ ਲੱਖ ਜ਼ੋਰ ਲਾ ਲੇ, ਚਾਹੇ ਕੋਈ ਕੁਝ ਵੀ ਕਹੀ ਜਾਵੇ, ਸਤਿਗੁਰੂ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਉਹਦੇ ਤੇ ਮਿਹਰ ਕਰ ਦਿੰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉਹਦੀ ਇੱਜ਼ਤ ਨੂੰ ਬਚਾ ਹੀ ਲੈਂਦੇ ਨੇ। ਪਾਤਸ਼ਾਹ ਕਹਿੰਦੇ ਨੇ, ਹੋਵੈ ਸੁਖ ਘਣਾ ਦਈਏ ਧਿਆਇਐ, ਹੋਈਐ ਰੋਗਾ ਘਾਣ ਹਰ ਗੁਣ ਗਾਇਐ। ਜਿਹੜੇ ਪਿਆਰੇ ਪ੍ਰਭੂ ਨੂੰ ਸਿਮਰੀਏ ਤਾਂ ਬਹੁਤ ਹੀ ਸੁੱਖ ਹੁੰਦਾ ਹੈ ਤੇ ਉਹ ਗੁਣ ਗਾਵੀਏ, ਰੋਗਾਂ ਦੇ ਘਾਣ ਭਾਵ ਸਾਰੇ ਹੀ ਰੋਗ ਨਾਸ਼ ਹੋ ਜਾਂਦੇ ਨੇ, ਜਿਹੜਾ ਸਤਿਗੁਰੂ ਸਾਨੂੰ ਸਿੱਖਿਆ ਰੂਪ ਗੁਣ ਦਿੰਦੇ ਨੇ। ਅੰਦਰ ਵਰਤੈ ਠਾਂਡ ਪ੍ਰਭ ਚਿੱਤ ਆਇਐ। ਪ੍ਰਭੂ ਦਾ ਨਾਮ ਜੇ ਚਿੱਤ ਵਿੱਚ ਆ ਵਸੇ ਤਾਂ ਚਿੱਤ ਵੀ ਠੰਡਾ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ ਨੇ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ, ਜਲ ਮਹਿ ਜੰਤ ਉਪਾਏ ਕੇ ਤਿਨ ਆਪੇ ਰੋਜੀ ਦੇ। ਕਹਿੰਦੇ ਜਲ ਦੇ ਵਿੱਚ ਜੰਤਾਂ ਨੂੰ ਪੈਦਾ ਕਰਕੇ ਉਹਨਾਂ ਨੂੰ ਵੀ ਰੋਜੀ ਦੇ ਰਿਹਾ ਹੈ। ਸਤਿਗੁਰੂ ਇਹ ਵੀ ਕਹਿੰਦੇ ਨੇ, ਸੈਲ ਪੱਥਰ ਮਹਿ ਜੰਤ ਉਪਾਏ ਤਾ ਕਾ ਰਿਜ਼ਕ ਆਗੈ ਕਰ ਧਰਿਆ। ਕਹਿੰਦੇ ਪੱਥਰ ਦੇ ਵਿੱਚ ਇੱਕ ਕੀੜੇ ਨੂੰ ਥਾਪ ਕੇ ਬਣਾ ਕੇ ਕਹਿੰਦੇ ਉਹਨੂੰ ਵੀ ਰੋਜੀ ਦੇ ਰਿਹਾ ਮਾਲਕ। ਕਹਿੰਦੇ ਏਦੋਂ ਵੱਡੀ ਹੋਰ ਉਹਦੀ ਵਡਿਆਈ ਕੀ ਹੋਵੇਗੀ। ਸਾਧ ਸੰਗਤ, ਬੇਨਤੀ ਕਰਾਂ ਵੀ ਜਿਹੜਾ ਪਰਮਾਤਮਾ ਇੰਨਾ ਮਹਾਨ ਹੈ, ਜਿਹੜਾ ਸਤਿਗੁਰੂ ਇੰਨਾ ਮਹਾਨ ਹੈ, ਤੇ ਯਾਦ ਰੱਖਿਓ ਪਿਆਰਿਓ, ਉਹਦਾ ਜਾਪ ਕੀਤਿਆਂ, ਉਹਦੇ ਨਾਲ ਪ੍ਰੇਮ ਬਣਾਇਆ, ਸਨੇਹ ਬਣਾਇਆ, ਸਾਧ ਸੰਗਤ ਉਹਦੇ ਕਾਰਜ ਪੂਰੇ ਕਿਉਂ ਨਹੀਂ ਹੋਣਗੇ। ਅਸੀਂ ਤੇ ਛੋਟੇ ਛੋਟੇ ਕਾਰਜਾਂ ਨੂੰ ਰੋਂਦੇ ਹਾਂ ਨਾ, ਪਰ ਸਤਿਗੁਰੂ ਵੱਡੇ ਤੋਂ ਵੱਡਾ ਕਾਰਜ ਕਰਨ ਦੀ ਸਮਰੱਥਾ ਰੱਖਦੇ ਨੇ। ਪਾਤਸ਼ਾਹ ਵੱਡੇ ਤੋਂ ਵੱਡਾ ਕਾਰਜ ਕਰ ਸਕਦੇ ਨੇ। ਸਾਡੇ ਅੰਦਰ ਮਨ ਦੇ ਵਿੱਚ ਕੋਈ ਖੋਟ ਨਾ ਹੋਵੇ। ਪਾਤਸ਼ਾਹ ਕਹਿੰਦੇ ਨੇ ਤੇਰੇ ਮਨ ਵਿੱਚ ਕੋਈ ਖੋਟ ਨਾ ਹੋਵੇ, ਗੁਰੂ ਨੂੰ ਲੈ ਕੇ, ਸਤਿਗੁਰੂ ਨੂੰ ਲੈ ਕੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਲੈ ਕੇ ਤੇਰੇ ਮਨ ਵਿੱਚ ਕੋਈ ਖੋਟ ਨਾ ਹੋਵੇ। ਸੱਜਣਾ, ਜਦੋਂ ਤੇਰਾ ਮਨ ਗੁਰੂ ਲਈ, ਜਦੋਂ ਤੇਰਾ ਮਨ ਸਤਿਗੁਰੂ ਲਈ ਇਹ ਗੱਲ ਯਾਦ ਰੱਖੀਂ ਵੀ ਇੱਕਮਿਕ ਹੋ ਕੇ ਚੱਲਣ ਦੀ ਕੋਸ਼ਿਸ਼ ਕਰੇਗਾ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦੇਣਗੇ, ਮੇਰੇ ਪਾਤਸ਼ਾਹ ਕਿਰਪਾ ਕਰ ਦੇਣਗੇ। ਇਹ ਗੱਲ ਯਾਦ ਰੱਖੀਂ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਰਹਿਮਤ ਦਾ ਤੂੰ ਹੱਕਦਾਰ ਬਣ ਜਾਏਗਾ, ਮੇਰੇ ਪਾਤਸ਼ਾਹ ਦਾ ਤੂੰ ਹੱਕਦਾਰ ਬਣ ਜਾਏਗਾ। ਤੇ ਇਹ ਗੱਲ ਯਾਦ ਰੱਖੀਂ ਪਿਆਰਿਆ ਕਿ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੇਰੇ ਤੇ ਮਿਹਰ ਮਿਹਰਬਾਨ ਹੋ ਜਾਣਗੇ, ਸਤਿਗੁਰੂ ਤੇਰੇ ਤੇ ਕਿਰਪਾ ਕਰ ਦੇਣਗੇ। ਇਸ ਗੱਲ ਨੂੰ ਤੂੰ ਹਮੇਸ਼ਾ ਯਾਦ ਰੱਖੀਂ। ਸਾਧ ਸਾਧ ਸੰਗਤ, ਮੈਂ ਕਈ ਵਾਰੀ ਬੇਨਤੀਆਂ ਜਿਹੜੀਆਂ ਨੇ ਉਹ ਆਪ ਜੀ ਨਾਲ ਸਾਂਝੀਆਂ ਕੀਤੀਆਂ ਨੇ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੇ ਭਰੋਸਾ ਕਰਨ ਵਾਲੇ ਜਿਨ੍ਹਾਂ ਨੇ ਜਾਪ ਕੀਤਾ, ਉਹਨਾਂ ਦੇ ਕਾਰਜ ਜ਼ਰੂਰ ਪ੍ਰਵਾਨ ਹੋਏ ਨੇ। ਮੂਲ ਮੰਤਰ ਦਾ ਜਾਪ ਕਰ ਲਓ, ਜਪਜੀ ਸਾਹਿਬ ਦਾ ਜਾਪ ਕਰ ਲਓ, ਚਾਹੇ ਚੌਪਈ ਸਾਹਿਬ ਦੇ ਪਾਠ ਕਰ ਲਓ, ਬ੍ਰਹਮ ਕਵਚ ਬਾਣੀ ਦੇ ਜਾਪ ਕਰ ਲਓ, ਰੱਖਿਆ ਦੇ ਸ਼ਬਦ ਪੜ੍ਹ ਲਓ, ਸਾਧ ਸੰਗਤ ਸੋਲਾਂ ਸਾਹਿਬ ਦੀ ਬਾਣੀ ਦੇ ਜਾਪ ਕਰ ਲਓ, ਉਹਦੇ ਕਾਰਜ ਜ਼ਰੂਰ ਪੂਰੇ ਹੁੰਦੇ ਹੀ ਹੁੰਦੇ ਨੇ। ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਹੋ ਗਿਆ, ਸਤਿਗੁਰੂ ਨੇ ਉਹਦੀ ਲਾਜ ਅਵੱਸ਼ ਰੱਖੀ ਹੈ। ਪਿਆਰਿਓ, ਇਸ ਗੱਲ ਨੂੰ ਆਪਾਂ ਬਿਲਕੁਲ ਵੀ ਝੁਠਲਾ ਨਹੀਂ ਸਕਦੇ। ਸਤਿਗੁਰ ਸੱਚੇ ਪਾਤਸ਼ਾਹ ਜੀ ਉਹਦੇ ਤੇ ਜ਼ਰੂਰ ਕਿਰਪਾ ਕਰਦੇ ਨੇ। ਇਸ ਗੱਲ ਨੂੰ ਜ਼ਰੂਰ ਸਾਨੂੰ ਯਾਦ ਰੱਖਣਾ ਪਏਗਾ। ਸਤਿਗੁਰੂ ਉਹਦੇ ਤੇ ਕਿਰਪਾ ਜ਼ਰੂਰ ਕਰਦੇ ਨੇ, ਮੇਰੇ ਪਾਤਸ਼ਾਹ ਜੀ ਉਹਦੇ ਤੇ ਮਿਹਰਾਮਤ ਕਰ ਦਿੰਦੇ ਨੇ, ਉਹਦੇ ਤੇ ਕਿਰਪਾ ਕਰ ਦਿੰਦੇ ਨੇ ਪਿਆਰਿਓ, ਜਿਹੜਾ ਗੁਰੂ ਤੇ ਭਰੋਸਾ ਰੱਖ ਕੇ ਚੱਲਦਾ ਹੈ, ਜਿਹੜਾ ਸਤਿਗੁਰੂ ਤੇ ਭਰੋਸਾ ਰੱਖ ਕੇ ਚੱਲਦਾ ਹੈ, ਸਤਿਗੁਰੂ ਦੀ ਅਰਦਾਸ ਜ਼ਰੂਰ ਪ੍ਰਵਾਨ ਕਰਦੇ ਨੇ। ਸੋ ਗੁਰਮੁਖ ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤਾਂ ਇਹ ਵੀ ਕਹਿੰਦੇ ਨੇ, ਪੂਰਨ ਹੋਵੈ ਆਸ ਨਾਏ ਮਨ ਵਸਾਈਐ। ਪ੍ਰਭੂ ਦਾ ਨਾਮ ਮਨ ਵਿੱਚ ਵਸਾ ਕੇ ਉਹਦੀ ਆਸ ਪੂਰੀ ਹੋ ਜਾਂਦੀ ਹੈ, ਉਹਦੀ ਤ੍ਰਿਸ਼ਨਾ ਆਦਿਕ ਸਭ ਮਿਟ ਜਾਂਦੀ ਹੈ। ਜਿਹੜਾ ਗੁਰੂ ਦੇ ਨੇੜੇ ਹੋ ਗਿਆ ਤੇ ਸਾਧ ਸੰਗਤ ਉਹਦੇ ਕਾਰਜ ਜ਼ਰੂਰ ਪੂਰੇ ਹੁੰਦੇ ਨੇ, ਜਿਹੜਾ ਗੁਰੂ ਤੇ ਭਰੋਸਾ ਰੱਖ ਕੇ ਅੱਗੇ ਚੱਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।